ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। Jeet TV, Jeet Kaur YouTube ਦੇਖਣ ਵਾਲਿਆਂ ਦਾ ਬਹੁਤ ਬਹੁਤ thanks, thank you. Punjabi 'ਚ ਕੀ ਕਹਿੰਦੇ ਨੇ, ਜੀ ਆਇਆਂ ਨੂੰ। ਠੀਕ ਹੈ, ਤਾਂ ਅੱਜ ਤੱਕ ਜਿਨ੍ਹਾਂ ਨੇ ਮੇਰੇ ਵੀਡੀਓ ਦੇਖੇ, ਮੈਨੂੰ ਸਬਸਕ੍ਰਾਈਬ ਕੀਤਾ, thank you so very much. ਤੁਹਾਡੇ ਪ੍ਰੀਸ਼ੀਅਸ ਟਾਈਮ ਲਈ thank you so very much. And ਅੱਗੋਂ ਵੀ ਇੱਦਾਂ ਹੀ ਦੇਖਦੇ ਰਹੋ, ਵੀਡੀਓਜ਼ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਐਂਡ ਬੈਲ ਬਟਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਕਿ ਅਗਰ ਤੁਸੀਂ ਮੇਰੇ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਉਹ ਇੱਕ ਮੇਰੇ ਲਈ ਇੱਕ ਹੌਸਲਾ ਅਫਜ਼ਾਈ ਹੈ ਕਿ ਮੈਨੂੰ ਹਿੰਮਤ ਮਿਲੇ ਕਿ ਮੈਂ ਹੋਰ ਵੀਡੀਓਜ਼ ਬਣਾ ਕੇ ਲੈ ਕੇ ਆਵਾਂ। ਮੈਂ ਕੋਈ ਇੰਟਰਟੇਨਰ ਨਹੀਂ ਹਾਂ, ਡਾਂਸਰ, ਮਾਡਲ, ਸੈਲੀਬ੍ਰਿਟੀ ਕੁਛ ਨਹੀਂ ਹਾਂ, ਬਟ ਮੇਰਾ ਜੋ ਲਿੰਕ ਹੈ ਤੁਹਾਡੇ ਨਾਲ, ਦਿਲ ਟੂ ਦਿਲ ਦਾ ਕਨੈਕਸ਼ਨ ਹੈ, ਤਾਂ ਜਦੋਂ ਇਹ ਕਨੈਕਸ਼ਨ ਜੁੜਿਆ ਰਹਿੰਦਾ ਹੈ ਤਾਂ ਬਹੁਤ ਅੱਛਾ ਲੱਗਦਾ। ਐਂਡ ਉਹ ਸਾਰਿਆਂ ਨੂੰ thanks ਜਿਨ੍ਹਾਂ ਨੇ WhatsApp 'ਤੇ ਮੇਰੀ ਬਿਮਾਰੀ ਦੇ ਕੰਸਰਨ ਲਈ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਮੇਰੀ, ਬਹੁਤ ਪੁੱਛਿਆ ਹੈ, ਇੱਥੇ ਤੱਕ ਕਿ ਮੈਡੀਸਿਨ ਵੀ ਦੱਸੀ ਹੈ ਕਿ ਕਿਹੜੀ ਮੈਡੀਸਿਨ ਮੈਂ ਲਵਾਂ। ਤੁਹਾਡੇ ਇਸ ਪਿਆਰ ਲਈ thank you so very much. I am so blessed, touch wood, ਕਿ ਇੱਕ ਟਾਈਮ ਸੀਗਾ I was so lonely, I was so alone. ਤੁਹਾਡੇ ਨਾਲ ਕਨੈਕਟ ਹੋ ਕੇ ਇੱਕ ਮੈਨੂੰ ਆਪਣੀ ਜ਼ਿੰਦਗੀ ਜੀਣ ਦਾ ਐਂਡ ਆਪਣੀ ਬਿਮਾਰੀ ਨਾਲ ਲੜਨ ਦੀ ਹਿੰਮਤ ਮਿਲਦੀ ਹੈ। 3 ਦਿਨ ਪਹਿਲੇ, ਲਾਈਕ 3 ਦਿਨ ਪਹਿਲੇ ਮੈਂ ਇੱਕ ਵੀਡੀਓ ਅਪਲੋਡ ਕੀਤੀ ਸੀਗੀ ਕਿ ਆਈ ਵਾਸ ਸੋ ਸਿਕ, ਮੇਰੇ ਪੂਰੇ ਨੈਗੇਟਿਵ ਨੈਗੇਟਿਵ ਸੀਗੇ ਰਿਪੋਰਟ ਐਂਡ ਖਰਾਬ ਸੀਗੇ ਬਹੁਤ ਜ਼ਿਆਦਾ, ਬਹੁਤ ਅਪਸੈਟ ਸੀਗੀ। Was on the bed for 8 ਦਿਨ ਪੂਰੇ ਬੈੱਡ 'ਤੇ ਸੀਗੀ। ਇੱਕ ਦਿਨ ਹਿੰਮਤ ਕਰਕੇ ਵੀਡੀਓ ਬਣਾਤੀ ਇੱਦਾਂ ਹੀ ਕਿ ਮੈਨੂੰ ਪਤਾ ਹੈ ਕਿ ਕੁਛ ਲੋਕ ਬਹੁਤ ਦਿਲੋਂ ਦੁਆ ਦਿੰਦੇ ਨੇ ਐਂਡ ਜੋ ਦੁਆ ਹੁੰਦੀ ਹੈ ਦਿਲੋਂ, ਉਹ ਲੱਗਦੀ ਹੈ, ਉਹ ਪ੍ਰੇਅਰਸ ਕੰਮ ਕਰਦੇ ਆ, ਆਈ ਨੋ। ਐਂਡ ਅੱਜ ਜੋ ਆਪਾਂ ਗੱਲ ਕਰਨ ਲੱਗੇ ਹਾਂ, ਮੈਂ ਸਾਰੇ ਹੀ ਫਰੈਂਡਸ ਨੂੰ ਇਹ ਕਹਿੰਦੀ ਹਾਂ ਕਿ ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਕਿਉਂਕਿ ਇਹ ਇੱਕ ਮੇਰਾ ਇੱਦਾਂ ਦਾ ਮੈਸੇਜ ਹੈ ਕਿ ਮੈਂ ਬਿਮਾਰੀ ਦੇ ਟਾਈਮ ਮੇਰਾ ਜੋ ਮੈਕਸੀਮਮ ਟਾਈਮ ਪਾਸ ਸੀਗਾ, YouTube ਹੀ ਸੀਗਾ। ਦੇਖ ਕੇ ਮੈਂ ਆਪਣਾ ਟਾਈਮ ਪਾਸ ਕਰ ਰਹੀ ਸੀਗੀ। ਐਂਡ ਮੈਂ ਜੋ ਪੰਜਾਬੀ ਬੋਲਦੀ ਹਾਂ ਵੀ ਮੈਂ YouTube ਤੋਂ ਹੀ ਸਿੱਖੀ ਸੀਗੀ। ਐਂਡ ਜੋ ਚੀਜ਼ ਮੈਂ ਦੇਖੀ ਹੈ YouTube 'ਤੇ ਇਹਨਾਂ 8-10 ਦਿਨਾਂ 'ਚ, ਸੱਚਮੁੱਚ ਉਸ ਤੋਂ ਪਹਿਲੇ ਮੈਂ ਇੱਦਾਂ ਦੇ ਕੋਈ ਵੀਡੀਓਜ਼ ਦੇਖੇ ਨਹੀਂ ਸੀਗੇ। ਪੰਜਾਬ ਦੀ ਇੱਕ ਅਲੱਗ ਰੈਪੂਟੇਸ਼ਨ ਸੀਗੀ ਮੇਰੇ ਮਾਇੰਡ 'ਚ ਐਂਡ ਬਹੁਤ ਇਨੋਸੈਂਟ, ਡੀਸੈਂਟ ਲੋਕ ਸਮਝਦੀ ਸੀਗੀ। ਹਾਲੇ ਵੀ ਉੱਦਾਂ ਦੇ ਲੋਕ ਹੈਗੇ ਆ ਪੰਜਾਬ 'ਚ, ਆਈ ਨੋ ਕਿ ਜਿੱਦਾਂ ਦੇ ਅੰਦਰੋਂ ਉੱਦਾਂ ਦੇ ਬਾਹਰੋਂ ਹੈ। ਬਟ ਇਹ ਵੀਡੀਓ ਉਹ ਲੋਕਾਂ ਲਈ ਹੈ ਜੋ ਲੋਕ ਆਪਣੀਆਂ ਹੀ ਭੈਣਾਂ ਨਾਲ ਵਿਆਹ ਕਰਕੇ, ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਫੇਰੇ ਲੈ ਕੇ, ਮੈਰਿਜ ਸਰਟੀਫਿਕੇਟ ਬਣਾ ਕੇ ਲੀਗਲੀ ਜੋ ਬਾਹਰ ਲੈ ਜਾਂਦੇ ਨੇ। ਐਂਡ ਇਹ ਵੀਡੀਓ ਉਹਨਾਂ ਲਈ ਹੈ ਜੋ ਕਿ ਔਲਾਦ ਦੇ ਪਿਆਰ 'ਚ ਅੰਨ੍ਹੇ ਹੋ ਕੇ ਜਿਹੜਾ ਹੈ ਕਿ ਅਗਰ ਉਹਨਾਂ ਦੇ ਕਿਸੇ ਨਾਲ ਐਕਸਟਰਾ ਮੈਰਿਟਲ ਅਫੇਅਰ ਹੋ ਗਿਆ ਤਾਂ ਉਸ ਕੁੜੀ ਨੂੰ ਨੂੰਹ ਬਣਾ ਨਹੀਂ ਸਕਦੇ ਸੀ, ਕਿਉਂਕਿ ਕੋਰਟ 'ਚ ਕੇਸ ਚੱਲ ਰਿਹਾ ਸੀ, ਡਿਵੋਰਸ ਨਹੀਂ ਹੋਇਆ। ਤਾਂ ਇੱਕ ਬਜ਼ੁਰਗ ਨੇ, ਜੋ ਕਿ ਕਾਫੀ ਵਾਇਰਲ ਵੀਡੀਓ ਹੈ ਪੰਜਾਬ ਦੀ, ਤਾਂ ਇੱਕ 23 ਸਾਲ ਦੀ ਕੁੜੀ ਨਾਲ ਫੇਰੇ ਵੀ ਲਏ, ਕੋਰਟ ਮੈਰਿਜ ਵੀ ਕੀਤੀ ਐਂਡ ਉਹਨਾਂ ਦੇ ਬਿਆਨ ਇੱਦਾਂ ਸੀ ਕਿ ਲਵ ਮੈਰਿਜ ਹੈ ਉਹਨਾਂ ਦੀ। ਇੱਕ ਹਿਸਾਬ ਨਾਲ ਤਾਂ ਲਵ ਮੈਰਿਜ ਮੰਨ ਲਈ ਗਈ ਸੀਗੀ ਉਹ ਚੀਜ਼। ਐਂਡ ਉਹਦੇ ਬਾਅਦ 'ਚ ਜਦੋਂ ਸਾਰੇ ਕੁਛ ਪਤਾ ਚੱਲਿਆ ਕਿ ਉਹਨਾਂ ਦੀ ਜਿਹੜੀ ਪਹਿਲੀ ਨੂੰਹ ਸੀਗੀ, 13-14 ਸਾਲ ਦੀ ਮੈਰਿਜ ਸੀਗੀ, ਦੋ ਬੱਚੇ ਹੈ ਐਂਡ ਉਹਨਾਂ ਦਾ ਡਿਵੋਰਸ ਕੇਸ ਪਿਛਲੇ 3 ਸਾਲ ਦਾ ਚੱਲ ਰਿਹਾ ਕੋਰਟ ਦੇ ਵਿੱਚ, ਤਾਂ ਉਸ ਮੁੰਡੇ ਦਾ ਅਫੇਅਰ ਉਸ ਕੁੜੀ ਨਾਲ ਸੀਗਾ। ਤਾਂ ਉਹ ਮੁੰਡੇ ਨੇ ਆਪਣੇ ਪਿਓ ਨੂੰ ਮੋਹਰਾ ਬਣਾ ਕੇ ਕਾਨੂੰਨ ਨਾਲ ਮਜ਼ਾਕ ਕੀਤਾ, ਉਹਦੀ ਤਾਂ ਉਹਨੂੰ ਪਨਿਸ਼ਮੈਂਟ ਮਿਲਣੀ ਹੀ ਚਾਹੀਦੀ ਹੈ। ਐਂਡ ਪੂਰੀ ਕੋਸ਼ਿਸ਼ ਹੋਏਗੀ ਕਿ ਉਹ ਪਨਿਸ਼ਮੈਂਟ ਉਹਨੂੰ ਮਿਲੇ, ਕਿਉਂਕਿ ਕਾਨੂੰਨ ਨੂੰ ਧੋਖਾ ਦਿੱਤਾ, ਦੂਸਰਾ ਕਿ ਸੁਸਾਇਟੀ ਨੂੰ ਧੋਖੇ 'ਚ ਰੱਖਿਆ, ਪਰਦਾ ਪਾਇਆ, ਔਰ ਸਭ ਤੋਂ ਵੱਡਾ ਧੋਖਾ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਚਾਰ ਫੇਰੇ ਅਸੀਂ ਲਏ ਹੈ, ਉਹ ਇੱਕ ਫੇਰਿਆਂ ਦਾ ਕੀ ਮਤਲਬ ਹੈ, ਮੈਂ ਇੱਕ ਵੀਡੀਓ ਉਹਨਾਂ 'ਤੇ ਜ਼ਰੂਰ ਬਣਾਵਾਂਗੀ ਐਂਡ ਉਹ ਚੀਜ਼ ਮੈਂ ਤੁਹਾਡੇ ਕੋਲੋਂ ਪੁੱਛਾਂਗੀ। ਐਂਡ ਅੱਜ ਵੀ ਮੈਂ ਪੁੱਛਦੀ ਹਾਂ ਉਸ ਬਜ਼ੁਰਗ ਕੋਲੋਂ ਔਰ ਇੱਦਾਂ ਦੇ ਉਸ ਸਾਰੇ ਲੋਕਾਂ ਕੋਲੋਂ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਪਵਿੱਤਰ ਫੇਰੇ, ਜੋ ਕਿ ਹੁਣੇ ਹੁਣੇ ਆਨੰਦ ਕਾਰਜ ਐਕਟ ਪਾਸ ਹੋਇਆ ਹੈ, ਉਹਦੇ ਲਈ ਅਸੀਂ ਇੰਨੀਆਂ ਲੜਾਈਆਂ ਕੀਤੀਆਂ, ਸਾਰਾ ਕੁਛ ਕੀਤਾ ਹੈ, ਉਹ ਸਾਰੇ ਹੀ ਆਪਾਂ ਆਪਣੇ ਆਪ ਨੂੰ ਖੜ੍ਹਾ ਰੱਖਣ ਲਈ, ਸਾਬਿਤ ਕਰਨ ਲਈ ਇੱਕ ਪਿਓਰ ਕੌਮ ਆ, ਫੇਰੇ ਲੈਂਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਪਰੀਮ ਪਾਵਰ ਦਿੱਤੀ ਹੈ ਜਾਂ ਦਰਜਾ ਦਿੱਤਾ ਹੈ, ਜੋ ਲਾਈਵ ਗੁਰੂ ਦਾ, ਲਿਵਿੰਗ ਗੁਰੂ ਦਾ ਦਰਜਾ। ਉਹ ਬਜ਼ੁਰਗ, ਉਹ ਵੀ ਅੰਮ੍ਰਿਤਧਾਰੀ, ਕਿੱਦਾਂ ਇਸ ਰਿਸ਼ਤੇ ਦਾ ਮਜ਼ਾਕ ਉਡਾ ਸਕਦਾ ਹੈ? ਉਹ ਰਿਲੀਜਨ ਦੀ ਨਜ਼ਰ 'ਚ ਇੱਕ ਕ੍ਰਾਈਮ ਹੈ, ਕਿਉਂਕਿ ਰਿਲੀਜਨ ਨੂੰ ਦੁਨੀਆ 'ਚ ਸਭ ਤੋਂ ਜ਼ਿਆਦਾ ਇੰਪੋਰਟੈਂਸ ਦਿੱਤੀ ਹੈ other than western countries. Western countries 'ਚ ਵੀ ਸਾਡੇ ਰਿਲੀਜੀਅਸ ਰਾਈਟ ਨੂੰ ਉਹਨਾਂ ਨੇ ਐਕਸੈਪਟ ਕੀਤਾ ਐਂਡ ਸਾਨੂੰ ਬਹੁਤ ਸਾਰੇ ਫੈਸਿਲਿਟੀਜ਼ ਦਿੱਤੇ ਹੈ। ਬਟ ਗੱਲ ਜਦੋਂ ਆਪਣੇ ਪੰਜਾਬ ਦੀ ਆਉਂਦੀ ਹੈ ਤਾਂ ਉਹ ਪੰਜਾਬ ਦੇ ਵਿੱਚ ਬਜ਼ੁਰਗ ਕੀ ਕਰ ਰਹੇ ਨੇ? ਬਜ਼ੁਰਗ, ਚਲੋ ਇਹ ਵੀ ਚੀਜ਼ ਮੈਂ ਮੰਨ ਲਿਆ ਕਿ ਕੁੜੀਆਂ ਜਿਹੜੀਆਂ ਨੇ ਬਾਹਰ ਜਾਣ ਲਈ ਆਪਣੇ ਤੋਂ ਦੋ ਦੁੱਗਣੀ ਤਿੱਗਣੀ ਉਮਰ ਦੇ ਬੰਦਿਆਂ ਨਾਲ ਵਿਆਹ ਕਰ ਲੈਂਦੀਆਂ ਨੇ। ਚਲੋ ਇੱਕ ਉਹਨਾਂ ਦਾ ਜੁਗਾੜ ਹੈ ਕਿ ਅਸੀਂ ਆਪਣੀ ਕੰਟਰੀ 'ਚੋਂ ਬਾਹਰ ਜਾਣਾ, ਇੱਕ ਸਹਾਰਾ, ਐਂਡ ਉਹਨਾਂ ਨੂੰ ਵੀ ਉਹ ਸਹਾਰਾ ਮਿਲ ਜਾਂਦਾ ਹੈ ਬਜ਼ੁਰਗਾਂ ਨੂੰ ਵੀ, ਚਾਹੇ ਉਹ ਪੈਸੇ ਲਈ ਕਰਦੇ ਆ ਜਾਂ whatever, I don't know ਉਹਨਾਂ ਦੀ ਇਨਰ ਕੌਨਸ਼ੀਅਸ ਉਹਨਾਂ ਨੂੰ ਕਿੱਦਾਂ ਅਲਾਊਡ ਕਰਦੀ ਹੈ ਉਹ ਸਾਰੀ ਚੀਜ਼ਾਂ ਲਈ। ਉਹ ਉਹਨਾਂ ਦੇ ਖੁਦ ਜਿਹੜੇ ਨੇ ਕ੍ਰਾਈਮ ਦੇ ਭਾਗੀਦਾਰ ਨੇ ਐਂਡ ਉਹਨਾਂ ਨੂੰ ਉਹਦੀ ਪਨਿਸ਼ਮੈਂਟ ਮਿਲੀ ਜਾਂਦੀ ਹੈ, ਕਿਉਂਕਿ ਇਹ ਸਭ ਕੁਛ ਫੇਸ ਟੈਂਪਰੇਰੀ ਹੁੰਦਾ ਹੈ, ਪਰਮਾਨੈਂਟ ਨਹੀਂ ਹੁੰਦਾ। ਉਹਦੀ ਸਜ਼ਾ ਉਹਨਾਂ ਨੂੰ ਵਿਦਇਨ ਸਮ ਪੀਰੀਅਡ ਮਿਲ ਜਾਂਦੀ ਹੈ। ਤਾਂ ਗੱਲ ਇੱਥੇ ਹੈ ਕਿ ਭੈਣਾਂ ਭਰਾਵਾਂ ਦੇ ਵਿਆਹ, ਗੁਰੂ ਗ੍ਰੰਥ ਸਾਹਿਬ ਦੇ ਫੇਰੇ ਐਂਡ ਬਜ਼ੁਰਗ ਆਪਣੇ ਹੀ ਬੱਚਿਆਂ ਲਈ ਕਿਸੇ ਨਾਲ ਵਿਆਹ ਕਰਕੇ ਕੁੜੀ ਨੂੰ ਲਿਆ ਕੇ ਦੇ ਰਿਹਾ ਐਂਡ ਕਿਸੇ ਨੂੰ ਛੱਡ ਰਹੇ ਨੇ, ਆਪਣੇ ਪੈਦਾ ਕੀਤੇ ਹੋਏ ਬੱਚਿਆਂ ਨੂੰ ਵੀ ਛੱਡ ਰਹੇ ਨੇ। ਐਂਡ ਇੱਦਾਂ ਦੇ ਬਹੁਤ ਸਾਰੇ ਕੇਸ ਮੈਂ ਦੇਖੇ ਹੈ ਕਿ ਤਿੰਨ ਤਿੰਨ ਬੱਚੇ ਹੋ ਗਏ ਹੈ ਐਂਡ ਮੁੰਡੇ ਐਂਡ ਕੁੜੀਆਂ ਆਪਸ ਹਸਬੈਂਡ ਵਾਈਫ ਅਜੇ ਵੀ ਲੜੇ ਜਾਂਦੇ ਹੈ ਕਿ ਵਿਆਹ 'ਚ ਸੋਫਾ ਨਹੀਂ ਮਿਲਿਆ ਸੀ, ਵਿਆਹ 'ਚ ਉਹ ਗੱਡੀ ਨਹੀਂ ਦਿੱਤੀ ਸੀ ਜੋ ਅਸੀਂ ਮੰਗੀ ਸੀ, ਇਹਨਾਂ ਨੇ ਸਾਨੂੰ ਗੱਡੀ ਨਹੀਂ ਦਿੱਤੀ, ਇਹਨਾਂ ਨੇ ਇੱਦਾਂ ਨਹੀਂ ਕੀਤਾ। ਤਾਂ ਉਹਨਾਂ ਦੇ ਚਾਰ ਚਾਰ ਪੰਜ ਪੰਜ ਅਫੇਅਰ ਹੈ ਆਦਮੀਆਂ ਦੇ ਐਂਡ ਜਨਾਨੀਆਂ ਦੇ ਘਰ ਤਿੰਨ ਤਿੰਨ ਬੱਚੇ ਹੈ ਐਂਡ ਉਹ ਰੋਂਦੀਆਂ ਫਿਰ ਰਹੀਆਂ, ਉਹਨਾਂ ਨੂੰ ਖਰਚਾ ਨਹੀਂ ਮਿਲ ਰਿਹਾ। ਪਿੰਡ 'ਚ ਹੀ, ਪਿੰਡ ਦੇ ਲੋਕਾਂ ਨਾਲ ਹੀ ਜਾਂ ਆਸ-ਪਾਸ ਦੇ ਪਿੰਡ ਦੇ ਲੋਕਾਂ ਨਾਲ ਹੀ ਅਫੇਅਰ ਹੋ ਹੀ ਜਾ ਰਹੇ ਨੇ। ਐਂਡ ਇੱਦਾਂ ਦੇ ਬਹੁਤ ਹੀ ਸਾਰੀ ਨਿਊਜ਼ਸ ਕਿ ਪੰਜਾਬ ਦੀ ਨਿਊਜ਼ ਦੇ ਵਿੱਚ ਟੋਪ ਲਾਈਨ ਨਿਊਜ਼ 'ਚ ਆਉਂਦਾ ਹੈ ਕਿ ਪਤੀ ਨੇ ਪਤਨੀ ਦੇ ਆਸ਼ਿਕ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਹੈ। ਅੱਜ ਪਤਨੀ ਦੇ ਆਸ਼ਿਕ ਘਰ ਫੜਿਆ ਗਿਆ, ਮੁੰਡਿਆਂ ਨੂੰ ਬੰਨ੍ਹ ਕੇ ਕੁੱਟ-ਕੁੱਟ ਕੇ ਨੀਲ ਪਾਏ ਹੋਏ, ਮੂੰਹ 'ਚ ਖੂਨ ਕੱਢਿਆ ਹੋਇਆ ਹੈ, ਕੁੜੀ ਨੂੰ ਕੁੱਟ ਰਹੇ ਨੇ, ਇਹ ਫਲਾਣਾ ਇੱਦਾਂ ਦਾ। Why it is happening? ਕਿਉਂ ਹੋ ਰਿਹਾ ਹੈ ਸਾਰਾ ਕੁਛ? ਕਿ ਤੁਸੀਂ ਵਿਆਹ ਦਾ ਮਤਲਬ ਨਹੀਂ ਸਮਝਦੇ? ਕਿ ਇੱਦਾਂ ਦੇ ਵਿਆਹ ਕਰਾਉਣ ਦਾ ਫਾਇਦਾ ਕੀ ਹੈ ਮਾਂ ਪਿਓ ਨੂੰ? ਸਿਰਫ ਆਪਣੀ ਓਨਰ ਲਈ ਕਿ ਸਾਡੀ ਇੱਜ਼ਤ ਰਹਿ ਜਾਏ ਕਿ ਅਸੀਂ ਸੇਮ ਬਰਾਦਰੀ 'ਚ ਵਿਆਹ ਕੀਤੇ ਨੇ ਔਰ ਸਾਡੇ ਬੱਚਿਆਂ ਨੇ ਸਾਡੀ ਲਾਜ ਰੱਖੀ ਹੈ ਤਾਂ ਕਿ ਲੋਕ ਸਾਨੂੰ ਕੁਛ ਨਾ ਕਹਿਣ। ਐਂਡ ਉਹਦੇ ਬਾਅਦ 'ਚ ਜੋ ਕੁੱਤ ਖਾਣੀ ਹੁੰਦੀ ਹੈ, ਉਹ ਕੁੱਤ ਖਾਣੀ ਦਾ ਕੀ ਰਿਜ਼ਲਟ ਨਿਕਲਦਾ ਹੈ, ਉਹਦਾ ਤੁਹਾਨੂੰ ਕੋਈ ਫਿਕਰ ਨਹੀਂ ਹੈ ਕਿ ਕਿਉਂ ਇੱਦਾਂ ਦੇ ਕੇਸ ਹੋ ਰਹੇ ਹੈ ਕਿ ਆਲਰੇਡੀ ਇੱਕ ਵਿਆਹ ਹੋ ਗਿਆ, ਬੰਦੇ ਜਨਾਨੀ ਐਂਡ ਆਦਮੀ, ਮੈਨ ਐਂਡ ਵੂਮਨ ਦੋਨੇ ਇਕੱਠੇ ਰਹਿ ਰਹੇ ਐਂਡ ਉਹਦੇ ਬਾਅਦ 'ਚ ਫਿਰ ਉਹਨਾਂ ਨੂੰ ਦੋ ਦੋ ਚਾਰ ਚਾਰ ਬੰਦਿਆਂ ਨਾਲ ਲਵ ਹੋ ਗਿਆ। ਇਹ what is this? ਕਿਉਂ ਹੋ ਰਿਹਾ ਇਹ ਸਾਰਾ ਕੁਛ? ਕਾਹਦੇ ਲਈ ਹੋ ਰਿਹਾ? ਇਹਦਾ ਕੀ ਰੀਜ਼ਨ ਹੈ? ਤਾਂ ਅਗਰ ਇਹ ਰੀਜ਼ਨ ਸੋਸ਼ਲ ਨੈਟਵਰਕ ਸਾਈਟਸ ਨੇ, ਤਾਂ ਕੀ ਸੋਸ਼ਲ ਨੈਟਵਰਕ ਸਾਈਟਸ ਬੰਦ ਕਰ ਦਿੱਤੇ ਜਾਣੇ ਚਾਹੀਦੇ ਨੇ, ਜਾਂ ਫਿਰ ਸਾਨੂੰ ਆਪਣੀ ਲਿਮਿਟ ਦਾ ਪਤਾ ਹੋਣਾ ਚਾਹੀਦਾ ਕਿ ਅਸੀਂ ਅਗਰ ਗੱਲ ਕਰ ਰਹੇ ਹਾਂ ਤਾਂ ਉਹਦੀ ਕੀ ਲਿਮਿਟ ਹੈ? ਉਹ ਇੱਕ ਲਿਮਿਟ ਨੂੰ ਵਿੱਚ ਗ੍ਰਾਂਟ ਕੀਤਾ ਜਾਣਾ ਚਾਹੀਦਾ ਹੈ। ਐਂਡ ਉਹ ਕੌਣ ਕਰ ਸਕਦਾ? ਅਸੀਂ ਖੁਦ ਕਰ ਸਕਦੇ ਹਾਂ। ਬੰਦਿਆਂ ਨੂੰ ਕਿਸੇ ਨਾਲ ਵੀ ਪਿਆਰ ਹੋ ਜਾਂਦਾ, ਜਨਾਨੀਆਂ ਨੂੰ ਕਿਸੇ ਨਾਲ ਵੀ ਪਿਆਰ ਹੋ ਜਾਂਦਾ ਐਂਡ ਉਹ ਅੰਨੇ ਹੋ ਕੇ ਇੱਕ ਦੂਜੇ ਨੂੰ ਮਿਲਣਾ ਸ਼ੁਰੂ ਕਰ ਦਿੰਦੇ ਨੇ। ਫਿਰ ਇਹ ਕੁੱਟ ਕੁਟਾਪਾ ਹੈਂ, ਫਿਰ ਉਹੀ ਵੀਡੀਓ ਵਾਇਰਲ ਹੋ ਕੇ ਆਉਂਦੀਆਂ ਨੇ ਨਿਊਜ਼ ਬਣ ਬਣ ਕੇ। ਬਹੁਤ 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 ਖਰਾਬ ਲੱਗਦਾ ਕਿ ਇੱਕ ਇੱਦਾਂ ਦਾ ਪਵਿੱਤਰ ਰਿਸ਼ਤਾ, ਕਿ ਜਦੋਂ ਇਹ ਚੀਜ਼ਾਂ ਪਹਿਲਾਂ ਹੁੰਦੀਆਂ ਸੀਗੀਆਂ, ਜਦੋਂ ਆਦਿ ਮਾਨਵ ਤੋਂ ਜਰਨੀ ਸਟਾਰਟ ਹੋਈ ਹੈ, ਤਾਂ ਉਦੋਂ ਕਿਸੇ ਦੇ ਵੀ ਔਰਤ ਨੂੰ ਕੋਈ ਵੀ ਲੈ ਜਾਂਦਾ ਸੀ, ਕੋਈ ਵੀ ਆਦਮੀ ਔਰ ਔਰਤ 'ਚ ਕੋਈ ਡਿਫਰੈਂਸ ਨਹੀਂ ਸੀ, ਵਾਈਲਡ ਰੂਲ ਸੀਗਾ। ਫਿਰ ਵਿਆਹ ਦਾ ਜੋ ਇੱਕ ਸੋਸ਼ਲ ਸਟਰਕਚਰ ਬਣਾਇਆ ਤਾਂ ਉਹ ਇਸੇ ਚੀਜ਼ ਨੂੰ ਕੰਟਰੋਲ ਕਰਨ ਲਈ ਬਣਾਇਆ ਕਿ ਇਹ ਵਾਈਲਡਨੈਸ ਜਿਹੜੀ ਹੈ, ਇਹ ਜੰਗਲੀਪਨ, ਇਹ ਖਤਮ ਕੀਤਾ ਜਾਏ, ਕਿ ਤੁਹਾਡੇ 'ਚ ਜਾਨਵਰਾਂ 'ਚ ਕੋਈ ਫਰਕ ਹੋਣਾ ਚਾਹੀਦਾ ਹੈ। ਤਾਂ ਉਹ ਫਰਕ ਕਿੱਥੇ ਰਹਿ ਗਿਆ? ਜਦੋਂ ਤੁਸੀਂ ਇਹ ਵੀਡੀਓ ਬਣਾ ਬਣਾ ਕੇ ਪਾ ਦਿੰਦੇ ਹੋ ਤਾਂ ਤੁਹਾਨੂੰ ਇਹ ਖੁਦ ਰਿਅਲਾਈਜ਼ ਨਹੀਂ ਹੁੰਦਾ ਕਿ ਅਸੀਂ 10 ਦਿਨ ਬਾਅਦ, 2 ਮਹੀਨੇ ਬਾਅਦ ਇਹਦਾ ਕੀ ਰਿਜ਼ਲਟ ਹੋਏਗਾ? ਕਿ ਅਸੀਂ ਗਿਲਟ ਕੌਨਸ਼ੀਅਸ ਸਾਨੂੰ ਫੀਲਿੰਗ ਨਹੀਂ ਹੁੰਦੀ? ਜਾਂ ਫਿਰ ਅਗਰ ਅਸੀਂ ਇੱਦਾਂ ਦੇ ਐਕਸਟਰਾ ਮੈਰਿਟਲ ਅਫੇਅਰ 'ਚ ਆਲਰੇਡੀ ਹੈਗੇ ਹਾਂ ਤਾਂ ਕਿਉਂ ਆ, ਕੀ ਇਹਦਾ ਰਿਜ਼ਲਟ ਨਿਕਲੇਗਾ? ਦੋਸਤੀ ਵੀ ਹੁੰਦੀ ਹੈ, ਪਰ ਜਾਂ ਤਾਂ ਫਿਰ ਪੰਜਾਬ 'ਚ ਦੋਸਤੀ ਨਾਮ ਦਾ ਕੋਈ ਵਰਡ ਹੀ ਨਹੀਂ ਹੈ।
ਪਤਾ ਨਹੀਂ ਕੀ ਹੈ ਇੱਦਾਂ ਦਾ, I don't know ਕਿ ਇੱਕ ਹੋ ਕੀ ਰਿਹਾ, ਚੱਲ ਕੀ ਰਿਹਾ ਯਾਰ, ਕੁਛ ਵੀ ਸਮਝ ਹੀ ਨਹੀਂ ਆ ਰਹੀ ਕਿਸੇ ਚੀਜ਼ ਦੀ। ਇੰਨਾ ਜ਼ਿਆਦਾ ਗੰਦ, ਇੰਨਾ ਜ਼ਿਆਦਾ ਗੰਦ ਦੇਖਣ ਨੂੰ ਮਿਲ ਰਿਹਾ ਕਿ ਮੈਂ ਬਿਮਾਰ ਸੀਗੀ ਐਂਡ ਮੈਂ ਪਿਛਲੇ 2 ਸਾਲ ਤੋਂ, ਅਸੀਂ ਪੰਜਾਬ ਤੋਂ ਬਿਲੋਂਗ ਨਹੀਂ ਹਾਂ, ਤਾਂ ਪੰਜਾਬੀ ਦੀ ਕਲਚਰ, ਵਿਰਸਾ, ਇਹ ਸਾਰਾ ਕੁਛ ਅਸੀਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਸੋਸ਼ਲ ਮੀਡੀਆ 'ਤੇ ਆ ਕੇ। ਸੋਸ਼ਲ ਮੀਡੀਆ 'ਤੇ ਉਹ ਗਾਲਾਂ ਮਾਂ ਦੀਆਂ, ਭੈਣ ਦੀਆਂ, ਉਹ ਗੰਦੀਆਂ ਗਾਲਾਂ ਕੀ ਬੱਚੇ ਸਿੱਖ ਰਹੇ ਨੇ ਅੱਜ ਕੱਲ੍ਹ ਦੇ, ਸਾਲ ਸਾਲ ਦੇ ਬੱਚਿਆਂ ਨੂੰ ਗਾਲਾਂ। ਹਾਂ, ਫਿਰ ਉਹਦੇ ਬਾਅਦ 'ਚ ਇੱਕ ਹੋਰ ਚੀਜ਼ ਜਿਹੜੀ ਹੈ ਕਿ ਮਤਲਬ ਕਿ ਤੁਸੀਂ ਪਰਦੇ 'ਚ ਕਰੀ ਜਾਓ, ਸਾਹਮਣੇ ਨਾ ਲੈ ਕੇ ਆਓ, ਪਰਦੇ 'ਚ ਕਰੀ ਜਾਓ, ਤਾਂ ਪਰਦਾ ਤਾਂ ਇੱਕ ਦਿਨ ਹਟੇਗਾ ਹੀ। ਜੇ ਤੁਹਾਡੇ ਦਿਲ 'ਚ ਮੈਲ ਹੈ ਤਾਂ ਜਿੱਥੇ ਜਦੋਂ ਸੂਰਜ ਨੇ ਚੜ੍ਹਨਾ, ਉਹਨੇ ਛਿਪਣਾ ਤਾਂ ਹੈ ਹੀ ਹੈ, ਇਹ ਜ਼ਾਹਿਰ ਤਾਂ ਹੋਣਾ ਹੀ ਹੋਣਾ, ਚੰਦਰਮਾ ਨੇ ਤਾਂ ਰਾਤੀ ਦਿਖਣਾ ਹੀ ਦਿਖਣਾ, ਤਾਂ ਤੁਹਾਡੇ ਰਿਸ਼ਤੇ ਕਿੱਦਾਂ ਛਿਪ ਜਾਣਗੇ? ਤਾਂ ਹੀ ਇੱਦਾਂ ਦੇ ਕੇਸਸ ਹੋ ਰਹੇ ਨੇ ਕਿ ਜਿਹੜੀਆਂ ਕੁੜੀਆਂ ਬਾਹਰ ਵਿਆਹ ਕਰਕੇ ਚਲੇ ਜਾਂਦੀਆਂ ਨੇ, ਉਹਦੇ ਬਾਅਦ 'ਚ ਸਿਟੀਜ਼ਨਸ਼ਿਪ ਲੈਣ ਦੇ ਬਾਅਦ 'ਚ ਉਹਨਾਂ ਦੇ ਡਿਵੋਰਸ ਹੋ ਜਾਂਦੇ ਨੇ। ਤਾਂ ਉਹ ਫਿਰ ਫੇਕ ਰਿਸ਼ਤੇ, ਝੂਠੇ ਰਿਸ਼ਤੇ, ਦਿਖਾਵੇ ਵਾਲੇ ਰਿਸ਼ਤੇ। ਤਾਂ ਇਹ ਰਿਸ਼ਤਿਆਂ ਦਾ ਬੋਝ ਕਿਉਂ ਤੁਸੀਂ ਢੋਂਦੇ ਹੋ? ਕੀ ਤੁਸੀਂ ਇੱਦਾਂ ਦੀ ਕੋਈ ਸਿਚੁਏਸ਼ਨ ਜਿਹਦੇ 'ਚ ਓਨਰ ਕਿਲਿੰਗ ਨਾ ਹੋਏ, ਓਨਰ ਨਾ ਆਏ, ਸਾਡਾ ਆਪ ਈਗੋ ਜੋ ਘਮੰਡ ਹੈ, ਸਾਡਾ ਜਾਤ ਦਾ ਘਮੰਡ ਕਿ ਅਸੀਂ ਇਸ ਜਾਤ ਦੇ ਹਾਂ, ਉਸ ਜਾਤ ਨਾਲ ਵਿਆਹ ਕਰਨਾ ਹੈ ਜਾਂ ਕੁਛ ਹੈ, ਜਾਂ ਫਿਰ ਇੱਕ ਦੂਜੇ ਨੂੰ ਕੋਈ ਪਸੰਦ ਕਰਦਾ, ਕਿਉਂਕਿ ਜਿੱਥੇ ਇੱਕ ਦੂਜੇ ਨੂੰ ਕੋਈ ਪਸੰਦ ਕਰਦਾ ਹੈ, ਟੀਨੇਜਰ ਦਾ ਅਫੈਕਸ਼ਨ ਦਿਖਾਵੇ ਵਾਲਾ ਹੈ, ਕੁਛ ਨਹੀਂ ਹੈ। ਪਤਾ ਨਹੀਂ ਉੱਥੇ ਤਾਂ ਮੈਨੂੰ ਲੱਗਦਾ ਕਿ ਪਤਾ ਨਹੀਂ ਕੀ ਚੱਲ ਰਿਹਾ, ਵਾਈਲਡ ਲਾਈਫ, ਐਨੀਮਲ ਲਾਈਫ, ਜੰਗਲ ਲਾਈਫ ਚੱਲ ਰਿਹਾ। ਉੱਥੇ ਕਿਸੇ ਨੂੰ ਵੀ ਕਿਸੇ ਨਾਲ ਪਿਆਰ ਹੋ ਜਾਂਦਾ ਹੈ, ਕਿਸੇ ਨਾਲ ਵੀ ਕੋਈ ਵੀ ਮਿਲ ਲੈਂਦਾ ਹੈ, ਕਿਸੇ ਨੂੰ ਵੀ ਕੁਛ ਵੀ ਹੋ ਜਾਂਦਾ। I don't know what is that rule. ਇੰਨਾ ਗੰਦ ਤਾਂ ਆਪਾਂ ਸੁਣਦੇ ਸੀਗੇ ਪਹਿਲੇ, ਬਾਹਰ ਜਾਣ ਤੋਂ ਪਹਿਲੇ ਸਾਨੂੰ ਲੱਗਦਾ ਸੀ ਕਿ ਬਾਹਰ ਦੇ ਲੋਕ ਬੜੇ ਗੰਦੇ ਨੇ, ਉਹ ਇੱਦਾਂ ਕਰਦੇ ਨੇ। ਉਹ ਕੁਛ ਨਹੀਂ ਕਰਦੇ ਵਿਚਾਰੇ, ਜਿਨ੍ਹਾਂ ਦਾ ਇਹ ਸਿਸਟਮ ਹੈ ਉਹ ਕੁਛ ਨਹੀਂ ਕਰਦੇ, ਉਹ ਬਿਲਕੁਲ ਸਿੰਪਲ ਲਾਈਫ ਰਹਿੰਦੇ ਨੇ। 1 ਸਾਲ ਹੈ, 2 ਸਾਲ ਹੈ, ਇਕੱਠੇ ਉਹਨਾਂ ਨੇ ਲੋਇਲਟੀ ਨਾਲ ਰਹਿਣਾ, ਉਹਦੇ ਬਾਅਦ 'ਚ ਹੱਥ ਜੋੜਨੇ ਕਿ ਭਰਾ ਹੁਣ ਤੂੰ ਜਾ, ਮੈਂ ਨਹੀਂ ਰਹਿ ਸਕਦਾ ਕਿ ਮੈਨੂੰ ਕੋਈ ਹੋਰ ਪਸੰਦ ਆ ਗਈ ਹੈ ਜਾਂ ਮੈਨੂੰ ਕੋਈ ਹੋਰ ਪਸੰਦ ਆ ਗਿਆ, ਤਾਂ ਉਹ ਇੱਕ ਦੂਜੇ ਨੂੰ ਛੱਡ ਦਿੰਦੇ ਨੇ। ਇੱਥੇ ਤਾਂ ਦੋ ਦੋ ਤਿੰਨ ਤਿੰਨ ਬੱਚੇ ਹੈ, ਉਹਦੇ ਬਾਅਦ ਫਿਰ ਅਫੇਅਰ ਵੀ ਹੈ ਨਾਲ ਨਾਲ। ਤਾਂ ਇਹਦਾ ਕੀ ਅੰਜਾਮ ਹੋ ਰਿਹਾ, ਇਹਦਾ ਰਿਜ਼ਲਟ ਕੀ ਨਿਕਲ ਰਿਹਾ ਸੁਸਾਇਟੀ ਦਾ? ਤੁਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਕੀ ਸਿਖਾ ਰਹੇ ਹੋ? ਕੀ ਇਹਦਾ ਮਤਲਬ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਫੇਰੇ ਲੈ ਕੇ ਮਤਲਬ ਕੀ ਰਹਿ ਗਿਆ ਉਸ ਵਿਆਹ ਦਾ? ਤੁਸੀਂ ਸਭ ਖਤਮ ਕਰ ਦਿਓ ਸਾਰਾ ਕੁਛ, ਆਨੰਦ ਕਾਰਜ ਐਕਟ ਕੈਂਸਲ ਕਰ ਦਿਓ, ਰਜਿਸਟਰ ਮੈਰਿਜ ਕੈਂਸਲ ਕਰ ਦਿਓ, ਲਾਅ ਐਂਡ ਆਰਡਰ ਨੂੰ ਪੂਰਾ ਡਿਸਓਨ ਕਰ ਦਿਓ ਕਿ ਕੁਛ ਚੀਜ਼ ਨੂੰ ਅਸੀਂ ਨਹੀਂ ਮੰਨਦੇ, ਅਸੀਂ ਸਿਰਫ ਆਪਣੀ ਮਨਮਰਜ਼ੀਆਂ ਨੂੰ ਮੰਨਦੇ ਹਾਂ ਐਂਡ ਮਨਮਰਜ਼ੀਆਂ 'ਚ ਆ ਕੇ ਅਸੀਂ ਸਾਰਾ ਕੁਛ ਕਰਨਾ ਹੈ। ਜੋ ਸਾਡਾ ਮਨ ਕਰੇਗਾ ਅਸੀਂ ਉਹ ਕਰਾਂਗੇ। ਬਈ ਅਸੀਂ ਤਾਂ ਖੜ੍ਹੇ ਹਾਂ, ਤੁਹਾਡੀ ਫੁੱਲ ਸਪੋਰਟ 'ਚ ਖੜ੍ਹੇ ਹਾਂ ਕਿ ਸਾਨੂੰ ਤਾਂ 3 ਮਿਲੀਅਨ ਬੰਦਾ ਫੋਲੋ ਕਰਦਾ ਜੀ, ਅਸੀਂ ਤਾਂ ਗਾਲਾਂ ਕੱਢਣ ਦਾ ਲਾਇਸੈਂਸ ਲੈ ਲਿਆ ਜੀ, ਅਸੀਂ ਤਾਂ ਇੱਦਾਂ ਕਰ ਰਹੇ ਹਾਂ ਬਾਈ, ਤੁਹਾਨੂੰ ਫੁੱਲ ਸਪੋਰਟ ਹੈ, ਫੁੱਲ ਹੈ, ਫੁੱਲ ਹੈ। ਆਹ ਫੁਕਰੀਪੰਤੀ ਜੀ ਹੈ ਕੀ ਚੀਜ਼ ਹੈ? ਉਹੀ ਪੰਜਾਬ 'ਚ ਹੈ, ਉਹੀ ਅਮਰੀਕਾ 'ਚ ਹੈ, ਉਹੀ ਕੈਲੀਫੋਰਨੀਆ 'ਚ ਦੇਖਣ ਨੂੰ ਮਿਲ ਰਹੀ, ਉਹੀ ਨਿਊ ਜਰਸੀ 'ਚ ਮਿਲ ਰਹੀ ਹੈ, ਉਹੀ ਬਰੈਂਪਟਨ 'ਚ ਮਿਲ ਰਹੀ ਹੈ, ਉਹੀ ਕੈਨੇਡਾ 'ਚ, ਉਹੀ ਹਰ ਜਗ੍ਹਾ। ਯੂਰਪ 'ਚ ਥੋੜ੍ਹਾ ਜਿਹਾ ਕਲੀਨ ਹੈ, ਯੂਰਪ 'ਚ ਇੰਨਾ ਨਹੀਂ ਸਾਹਮਣੇ ਨਹੀਂ ਆਇਆ, ਪਤਾ ਨਹੀਂ ਹੈ ਕਿ ਨਹੀਂ ਹੈ, ਜਾਂ ਫਿਰ ਜ਼ਿਆਦਾ ਹੀ ਬਿਜ਼ੀ ਹੈ ਲੋਕ, ਉੱਥੇ ਕਰਦੇ ਨਹੀਂ ਹੈ। ਬਟ ਬਹੁਤ ਜ਼ਿਆਦਾ ਹੋ ਗਿਆ। ਪੰਜਾਬੀਅਤ ਇੱਕ ਇੱਦਾਂ ਦੀ ਕੌਮ ਸੀਗੀ, ਪੰਜਾਬੀ ਸਾਡੀ ਕੌਮ ਇੱਦਾਂ ਦੀ ਸੀ ਜੋ ਕਿ black cat commandos, generals, army generals, air force, ਇਹ ਚੀਜ਼ਾਂ 'ਚ ਵੱਡੀ ਵੱਡੀ ਪੋਸਟਾਂ 'ਤੇ, ਆਰਮਡ ਫੋਰਸਿਸ ਦੇ ਹੈੱਡ ਲੀਡਰ, ਦੂਸਰੀ ਕੰਟਰੀਆਂ ਦੇ ਵਿੱਚ ਵੀ ਬਹੁਤ ਤਰੱਕੀਆਂ ਕੀਤੀਆਂ ਨੇ। ਬਟ ਦੇਖਣ ਨੂੰ ਸਿਰਫ ਗੰਦ ਨਜ਼ਰ ਆ ਰਿਹਾ, ਗੰਦ ਦਿਖ ਰਿਹਾ ਚਾਰੇ ਪਾਸੇ, ਸਿਰਫ ਗੰਦ ਦਿਖ ਰਿਹਾ, ਗੰਦ ਦਿਖ ਰਿਹਾ। ਕਿਤੇ ਮਾਡਲਾਂ ਲੜੀ ਜਾਂਦੀਆਂ ਨੇ ਆਪਸ ਦੇ ਵਿੱਚ, ਜੋ ਕਿ ਰੋਲ ਮਾਡਲ ਹੁੰਦੇ ਜਿਹਨਾਂ ਨੂੰ ਸਭ ਤੋਂ ਜ਼ਿਆਦਾ ਫੋਲੋ ਕਰਦੇ ਆ ਪੰਜਾਬ ਦੇ ਲੋਕ, ਉਹ ਸਿੰਗਰ, ਹਾਂ ਸਿੰਗਰਾਂ ਦਾ ਤਾਂ ਹੈ ਹੀ ਨਹੀਂ, ਆਪਸ 'ਚ ਨਹੀਂ ਲੜਦੇ, ਚਲੋ ਉਹ ਤਾਂ ਛੱਡ ਦਿਓ। ਜਿਹੜੇ ਮਾਡਲ ਹੈ, ਦੋ ਮਾਡਲਸ ਆਪਸ 'ਚ ਲੜੀ ਜਾ ਰਹੀਆਂ, ਇੱਕ ਦੂਜੇ ਨੂੰ ਉਹ ਗਾਲਾਂ ਕੱਢ ਰਹੀਆਂ, ਉਹ ਤਾਨੇ ਮਿਹਣੇ, ਪਤਾ ਨਹੀਂ ਕੀ ਕੀ ਪਰਸਨਲ ਗੱਲਾਂ ਕੱਢ ਕੱਢ ਲੈ ਕੇ ਆ ਰਹੀਆਂ, ਕੀ ਕੀ ਬੋਲ ਰਹੀਆਂ, ਕਿ ਕੁਛ ਮਤਲਬ ਕਿ ਪ੍ਰੋਫੈਸ਼ਨ ਦੀ ਉਹ ਹੈ ਹੀ ਨਹੀਂ ਹੈ, ਜਾਂ ਫਿਰ ਪਬਲਿਸਿਟੀ ਸਟੰਟ ਹੈ, ਜਾਂ ਫਿਰ ਜ਼ਿਆਦਾ ਵਿਊ ਹੋਣ, ਜ਼ਿਆਦਾ ਫੋਲੋਵਰ ਹੋਣ, ਜ਼ਿਆਦਾ ਤਮਾਸ਼ਾ ਦਿਖਾਉਣ ਦਾ ਇੱਕ ਆਈਡੀਆ ਹੈ। I don't know what, but it is looking like shit on the social network sites. ਕਿ ਕੀ ਦਿਖਦਾ ਸਵੇਰੇ ਉੱਠ ਕੇ ਦੇਖੋ ਫੋਨ 'ਤੇ, ਕੁਛ ਦੇਖਣ ਨੂੰ ਮਨ ਕਰਦਾ, ਟੀਵੀ ਨਹੀਂ, ਅੱਜ ਕੱਲ੍ਹ ਟੀਵੀ ਦੇਖਦੇ ਨਹੀਂ ਹੈ ਕੋਈ, ਬੰਦਾ ਬਿਮਾਰ ਹੈ, ਹੋਸਪਿਟਲ 'ਚ ਹੈ, ਕੀ ਦੇਖਣ ਨੂੰ ਮਿਲ ਰਿਹਾ? ਤਾਨੇ ਮਿਹਣੇ, ਗਾਲਾਂ ਗਲੋਚ, ਬਸ ਇਹੀ ਕੁਛ ਮਿਲ ਰਿਹਾ, ਹੋਰ ਕੁਛ ਹੈ ਹੀ ਨਹੀਂ ਹੈ ਬਿਲਕੁਲ, ਕਿਤੇ ਵੀ ਕੁਛ ਨਹੀਂ ਹੈ। What is this? ਕਿਸ ਪਾਸੇ ਨੂੰ ਜਾ ਰਹੇ ਹੋ ਤੁਸੀਂ ਸਾਰੇ? ਕੀ ਕਰ ਰਹੇ ਹੋ ਯਾਰ? ਤੁਹਾਡੇ ਅੰਦਰ ਕੈਪੈਸਿਟੀ ਹੈ। ਜੋ ਲੋਕ ਬਾਹਰ ਚਲੇ ਗਏ ਨੇ ਉਹਨਾਂ ਨੂੰ ਰੋਲ ਮਾਡਲ ਬਣਨਾ ਚਾਹੀਦਾ ਹੈ ਕਿ ਆਪਣੇ ਜਿਹੜੇ ਪਿੱਛੇ ਲੋਕ ਹੈ ਉਹਨਾਂ ਨੂੰ ਅਸੀਂ ਕੀ ਮੈਸੇਜ ਦੇ ਰਹੇ ਹਾਂ। ਜਿਹੜੇ ਸੈਲੀਬ੍ਰਿਟੀਜ਼ ਨੇ, ਕੁਛ ਸਿੰਗਰ ਇੰਨਾ ਗੰਦ ਬੋਲ ਰਹੇ ਨੇ, ਇੰਨੀ ਗੰਦੀਆਂ ਗਾਲਾਂ ਕਿ ਇੱਦਾਂ ਫੀਲ ਹੁੰਦਾ ਹੈ ਕਿ ਉਹਨਾਂ ਨੂੰ ਜਿਹੜੀ ਹੈ ਕਾਮਯਾਬੀ ਦਿਮਾਗ 'ਤੇ ਚੜ੍ਹ ਕੇ ਬੋਲਦੀ ਹੈ, ਜਾਂ ਫਿਰ ਡਰੱਗ ਕਰਦੇ ਆ, ਜਾਂ ਫਿਰ ਕੀ ਕਰਦੇ ਆ, ਇੰਨਾ ਗੰਦ। I don't know ਕਿ what is this happening. ਕੋਈ ਰੋਕਣ ਵਾਲਾ ਹੀ ਨਹੀਂ ਹੈ, ਕੁਛ ਵੀ ਨਹੀਂ। ਕੀ ਹੋ ਕੀ ਰਿਹਾ ਪੰਜਾਬ ਨੂੰ, ਬਣ ਕੀ ਰਿਹਾ ਪੰਜਾਬ ਦਾ? I don't know. ਕਿੱਥੇ ਗਿਆ ਉਹ ਪੰਜਾਬ, ਕਿੱਥੇ ਗਏ ਉਹ ਲੋਕ ਯਾਰ? 1200 ਕਿੱਥੇ ਮਿਲੀਅਨ ਮਿਲੀਅਨ ਵਿਊ ਹੁੰਦੇ ਸੀਗੇ, 1200 ਹਜ਼ਾਰ ਲੋਕ ਦੇਖਦੇ ਆ ਅੱਛੀ ਚੀਜ਼, ਐਂਡ ਖਰਾਬ ਚੀਜ਼ਾਂ ਤੁਸੀਂ ਮਾਵਾਂ ਦੀਆਂ ਭੈਣਾਂ ਦੀਆਂ ਗਾਲਾਂ ਕੱਢਣ ਵਾਲਿਆਂ ਨੂੰ ਮਿਲੀਅਨ ਮਿਲੀਅਨ ਵਿਊ ਹੈ। ਕਿ ਤੁਸੀਂ ਮੈਸੇਜ ਕਿੱਦਾਂ ਦਾ ਦੇ ਰਹੇ ਹੋ ਸੁਸਾਇਟੀ ਨੂੰ? ਅੱਛਾ ਮੈਸੇਜ ਦਿਓ ਜੋ ਬੱਚੇ ਦੇਖਣ, ਜਿੱਥੇ ਭੈਣਾਂ, ਧੀਆਂ, ਨੂੰਹਾਂ ਸਾਰੇ ਇਕੱਠੇ। ਇੱਕ ਤਾਂ ਸਿਸਟਮ ਪੰਜਾਬ ਦਾ ਅੱਜ ਕੱਲ੍ਹ ਇਹ ਹੋ ਗਿਆ ਕਿ ਨੱਚਣ ਵਾਲੀਆਂ ਨੂੰ ਦੇਖਣਾ, ਨੂੰਹ, ਸੱਸ, ਮਾਂ, ਪਿਓ, ਬੱਚੇ ਸਭ ਇਕੱਠੇ ਹੀ ਦੇਖਦੇ ਆ। ਤਾਂ ਉਹ ਸਿਸਟਮ ਹੀ ਤੁਹਾਡਾ ਖਤਮ ਹੀ ਹੋ ਗਿਆ, ਉਹ ਰਿਸ਼ਤੇ ਹੀ ਖਤਮ ਕਰਤੇ ਆ, ਉਹ ਗੋਲ ਮੋਲ ਜਿਹਾ ਕਰਕੇ, ਘਚੋਲਾ ਜਿਹਾ ਕਰਕੇ ਛੱਡਤਾ ਵਿੱਚ ਹੀ, ਪਤਾ ਨਹੀਂ ਕੀ ਕਰਕੇ। ਐਂਡ ਕੀ ਕਰ ਰਹੇ ਹੋ ਯਾਰ? Please come on, give some good messages. ਕੁਛ ਅੱਛਾ ਦਿਖਾਓ, ਦੇਖਣ ਲਈ ਅੱਛਾ ਲੱਗੇ, ਰੂਹ ਨੂੰ ਖੁਸ਼ੀ ਮਿਲੇ। ਕੁਛ ਵੀ ਕਰੋ, ਕੁਛ ਅੱਛਾ ਕਰੋ। ਇਹ ਗਾਲਾਂ ਤੋਂ, ਇਹ ਤਾਨੇ ਮਿਹਣਿਆਂ ਤੋਂ, ਅਰੇ ਯਾਰ, ਕਿਤੇ ਨਹੀਂ ਜਾਂਦੇ। ਜਿਨ੍ਹਾਂ ਦੇ 50 ਮਿਲੀਅਨ ਵਿਊ ਹੈ, ਅਰਬਾਂ ਮਿਲੀਅਨ ਵਿਊ ਹੈ ਜਿਨ੍ਹਾਂ ਦੇ, ਉਹਨਾਂ ਨੇ ਵੀ ਇੱਕ ਦਿਨ ਚਲੇ ਜਾਣਾ ਹੈ ਦੁਨੀਆ ਤੋਂ। ਇਹ ਜੋ ਕੁਛ ਅਸੀਂ ਕਮਾਉਂਦੇ ਹਾਂ, ਸਭ ਇੱਥੇ ਰਹਿ ਜਾਣਾ, ਚਾਹੇ ਵੱਡਾ ਹੈ, ਕੋਈ ਛੋਟਾ ਹੈ, ਕਿਸੇ ਨੇ ਪਰਮਾਨੈਂਟ ਇੱਥੇ ਨਹੀਂ ਰਹਿਣਾ। ਚਾਹੇ ਕੋਈ ਨਿਊ ਜਰਸੀ ਹੈ, ਕੋਈ ਕੈਲੀਫੋਰਨੀਆ ਹੈ, ਕੋਈ ਕਿਤੇ ਬੈਠਾ ਹੈ, ਕੋਈ ਮੂਨ 'ਤੇ ਵੀ। ਹੁਣ ਤਾਂ 2020 ਤੋਂ ਬਾਅਦ ਮੂਨ 'ਤੇ ਦੁਨੀਆ ਵਸਣੀ ਸ਼ੁਰੂ ਹੋਣੀ ਹੈ, ਪਰਮਿਸ਼ਨ ਵੀ ਮਿਲ ਚੁੱਕੀ ਹੈ। ਤਾਂ ਉਹ ਚੀਜ਼ਾਂ ਬਾਰੇ ਸੋਚੋ, ਤੁਸੀਂ ਕਿਹੜੇ ਪਾਸੇ ਬੈਠੇ ਹੋ ਯਾਰ। ਜਨਾਨੀਆਂ ਨੂੰ ਗਾਲਾਂ, ਜਨਾਨੀਆਂ ਜੋ ਬਾਹਰ ਨਿਕਲੋ। ਜਿੰਨੇ ਵੀ ਮੁੰਡੇ ਆ, ਚਲੋ ਠੀਕ ਆ, ਤੁਸੀਂ ਬਾਹਲੇ ਪੈਸੇ ਕਮਾਉਂਦੇ ਹੋ, ਬਹੁਤ ਪੈਸਾ ਤੁਸੀਂ ਕਮਾ ਲਿਆ, ਥੋੜ੍ਹੀ ਜਿਹੀ ਅਕਲ ਵੀ ਕਮਾਓ, ਕੁਛ ਅੱਛਾ ਬੋਲੋ ਜੋ ਅਸੀਂ ਲੋਕ ਦੇਖ ਸਕੀਏ ਤੁਹਾਨੂੰ। ਯਾਰ ਕਮ ਔਨ, ਕੁਛ ਅੱਛਾ ਦਿਖਾਓ, ਕੁਛ ਅੱਛਾ ਕਰੋ ਜੋ ਦੇਖਣ 'ਤੇ ਮਨ ਕਰੇ, ਅਸੀਂ ਦੇਖੀਏ ਤੁਹਾਨੂੰ। ਜਿੱਦਾਂ ਤੁਸੀਂ ਇਹ ਚੀਜ਼ ਕਹਿੰਦੇ ਹੋ ਕਿ ਪਰਿਵਾਰਾਂ 'ਚ ਬਹਿ ਕੇ, ਸਾਡੀਆਂ ਧੀਆਂ ਭੈਣਾਂ ਮਾਵਾਂ ਨਾਲ ਬਹਿ ਕੇ ਦੇਖੀਏ, ਯਾਰ ਕਮ ਔਨ, ਤੁਸੀਂ ਵੀ ਉਹ ਦਿਖਾਓ ਜੋ ਅਸੀਂ ਭਰਾ ਸਮਝ ਕੇ ਦੇਖੀਏ ਕਿ ਸਾਡੇ ਭਰਾ ਹੈ, ਸਾਡੇ ਨਵੇਂ ਬੱਚੇ ਹੈ, ਨਵੀਂ ਪੀੜ੍ਹੀ ਹੈ ਜਿਹੜੀ ਅਮਰੀਕਾ ਗਈ ਹੈ, ਜਿਹੜੀ ਕੈਨੇਡਾ ਗਈ ਹੈ, ਤਾਂ ਕੀ ਕਰ ਰਹੇ ਹੈ। ਯਾਰ ਕਮ ਔਨ, ਕੁਛ ਅੱਛਾ ਦਿਖਾਓ, ਅਸੀਂ ਦੇਖਣਾ ਚਾਹੁੰਦੇ ਹਾਂ ਕੁਛ ਅੱਛਾ। ਇੱਕ ਉਹ ਪੰਜਾਬ ਜੋ ਛੱਡਿਆ ਸੀਗਾ, ਜੋ ਸੀਗਾ, ਉਹ ਤਾਂ ਖਤਮ ਹੋ ਚੁੱਕਿਆ, ਉਹ ਤਾਂ ਹੈ ਹੀ ਨਹੀਂ ਹੈ। ਤੁਸੀਂ ਕੀ ਦਿਖਾ ਰਹੇ ਹੋ ਯਾਰ? ਕੁਛ ਅੱਛਾ ਦਿਖਾਓ ਪਲੀਜ਼, ਕੁਛ ਅੱਛਾ ਦਿਖਾਓ ਪਲੀਜ਼। ਬਲਿੰਗ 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 ਨਾ ਦਿਖਾਓ, ਅੱਛਾ ਨਹੀਂ ਲੱਗਦਾ। ਕੁੜੀਆਂ ਗੰਦੀਆਂ ਗਾਲਾਂ ਕੱਢ ਰਹੀਆਂ ਨੇ ਇੱਕ ਦੂਜੇ ਨੂੰ, ਬੁਆਏਫਰੈਂਡ ਦੇ ਬਾਰੇ ਦੱਸ ਰਹੀਆਂ ਨੇ, ਫਲਾਣੇ ਨੇ ਇਹਦੇ ਨਾਲ ਸੋ ਗਈ, ਉਹਦੇ ਨਾਲ ਇਹ ਕਰ ਲਿਆ, ਉਹ ਕਰ ਲਿਆ। ਕਿਸੇ ਦੀਆਂ ਤਾਂ ਦੂਸਰੀਆਂ ਫੋਟੋ ਵੀਡੀਓਜ਼ ਵਾਇਰਲ ਕਰਤੀਆਂ। ਅਰੇ ਯਾਰ, ਪਰਸਨਲ ਲਾਈਫ ਹੈ ਕਿਸੇ ਦੀ ਵੀ, ਕੋਈ ਕੀ ਕਰ ਰਿਹਾ, ਕਿਉਂ ਕਰ ਰਿਹਾ, ਤੁਹਾਡਾ ਕੀ ਮਤਲਬ ਹੈ? ਤਾਂ ਨਾ ਕਰੋ ਇੱਦਾਂ ਕੁੜੀਆਂ ਨਾਲ ਵੀ। ਕਿ ਠੀਕ ਹੈ, ਤੁਸੀਂ ਬਹੁਤ ਪ੍ਰਧਾਨ ਹੋ ਐਂਡ ਕੁੜੀਆਂ ਵੀ, ਕਈ ਕੁੜੀਆਂ ਵੀ ਫੇਮਸ ਹੋਣ ਲਈ ਇੱਦਾਂ ਦੇ ਬੰਦਿਆਂ ਨੂੰ ਬਹੁਤ ਉੱਚਾ ਚੱਕ ਰਹੀਆਂ ਨੇ, ਪਰ ਥੋੜ੍ਹਾ ਜਿਹਾ ਲੈਵਲ ਮੇਨਟੇਨ ਕਰੋ ਯਾਰ, ਇੱਕ ਪ੍ਰੋਫੈਸ਼ਨਲ ਲੈਵਲ ਮੇਨਟੇਨ ਕਰੋ ਕਿ ਅਸੀਂ ਪ੍ਰੋਫੈਸ਼ਨਲ ਹਾਂ। ਠੀਕ ਹੈ, ਕੋਈ ਜ਼ਿਆਦਾ ਫੇਮਸ ਹੈ, ਕੋਈ ਘੱਟ ਫੇਮਸ ਹੈ, ਪਰ ਤੁਸੀਂ ਹੈ ਤਾਂ ਆਰਟਿਸਟ ਹੋ ਸਾਰੇ, ਠੀਕ ਹੈ। ਨੀ ਫੁਕਰੀ ਬੰਤੀ। ਤੁਸੀਂ ਮੈਨੂੰ ਦੱਸੋ, ਜਿਹੜੇ ਕਹਿੰਦੇ ਨੇ ਸਾਡੇ 50-50 ਮਿਲੀਅਨ ਫੋਲੋਅਰ ਨੇ, ਕਿ ਜਿੱਦਣ ਤੁਸੀਂ ਮਰਨਾ, ਤੁਹਾਡੇ ਨਾਲ ਮਰਨਾ ਕਿਸੇ ਨੇ? ਤੁਸੀਂ ਅੱਜ ਗੰਦ ਵਾਹ ਰਹੇ ਹੋ, ਗੰਦੀਆਂ ਗਾਲਾਂ ਕੱਢ ਰਹੇ ਹੋ ਫਲਾਣੇ ਦੀ, ਢੀਂਗੜੇ ਦੀ, ਇਹ ਉਹ, ਤਾਂ ਤੁਹਾਡੇ ਨਾਲ ਤੁਹਾਡੇ ਫੈਨਸ ਨੇ ਮਰਨਾ? ਦੱਸੋ, ਜਿੱਦਣ ਤੁਸੀਂ ਮਰਨਾ ਹੈ, ਕਿ ਮਰਨਾ ਹੀ ਨਹੀਂ ਹੈ ਨਿਊ ਜਰਸੀ ਵਾਲਿਆਂ ਨੇ ਜਾਂ ਫਿਰ ਕੈਲੀਫੋਰਨੀਆ ਵਾਲਿਆਂ ਨੇ ਜਾਂ ਕਿਸੇ ਫਲਾਣੇ ਫਲਾਣੇ ਨੇ ਮਰਨਾ ਹੀ ਨਹੀਂ ਹੈ ਜਾਂ ਕੁਛ ਹੋਣਾ ਹੀ ਨਹੀਂ ਹੈ ਕਿ $10,000, $20,000 ਵੀ ਤੁਸੀਂ 50,000, ਤੁਸੀਂ 10 ਲੱਖ ਡਾਲਰ ਕਮਾ ਰਹੇ ਹੋ, ਚਲੋ ਮੰਨ ਲਿਆ ਮਹੀਨੇ ਦੇ, ਖਾਂਦੇ ਤਾਂ ਫਿਰ ਰੋਟੀ ਹੋ, ਕੱਢ ਦਿਓ ਗਾਲਾਂ, ਮੈਨੂੰ ਨਹੀਂ ਕੋਈ ਫਰਕ ਪੈਣਾ ਥੱਲੇ, ਓਕੇ। ਪਰ ਕੁਛ ਅੱਛਾ ਦਿਖਾਓ ਜੋ ਰੂਹ ਖੁਸ਼ ਹੋਏ ਦੇਖ ਕੇ, ਰੂਹ ਨੂੰ ਖੁਸ਼ ਕਰਨ ਵਾਲੀ ਚੀਜ਼ ਦਿਖਾਓ। ਇੱਦਾਂ ਦੀ ਵਿਰਸਾ ਨਹੀਂ ਹੈ ਜੋ ਤੁਸੀਂ ਬਣਾਉਂਦੇ ਜਾ ਰਹੇ ਹੋ, ਇੱਦਾਂ ਦੇ ਨਹੀਂ ਹਾਂ ਅਸੀਂ। ਅਸੀਂ ਅੱਛੇ ਲੋਕ ਹਾਂ, ਸਾਡੀ ਬਹਾਦਰਾਂ 'ਚ ਗਿਣਤੀ ਹੈ। ਇੱਦਾਂ ਦੇ ਗੰਦ, ਅਰੇ ਯਾਰ, it's too much, please stop all this nonsense, please. ਉਹ ਕੁੜੀਓ, ਤੁਸੀਂ ਵੀ ਬਸ ਕਰੋ, ਤੁਸੀਂ ਵੀ ਬਸ ਕਰੋ, ਤੁਸੀਂ ਵੀ ਕਿਸੇ ਦੇ ਘਰ ਦੀਆਂ ਧੀਆਂ ਹੋ, ਬਸ ਕਰੋ। ਇਹ ਆਪਣਾ ਵਿਰਸਾ ਨਹੀਂ ਹੈ। ਤੁਸੀਂ ਆਰਟਿਸਟ ਹੋ, ਰੱਜ ਕੇ ਕਮਾਓ, ਇੱਕ ਦੂਜੇ ਦਾ ਸਾਥ ਦਿਓ, ਇੱਕ ਦੂਜੇ ਦੀ ਬਾਂਹ ਫੜ ਕੇ ਇੱਕ ਦੂਜੇ ਨੂੰ ਉੱਪਰ ਤੋਂ ਉੱਪਰ ਲੈ ਕੇ ਜਾਓ, ਕਿਉਂਕਿ ਇਹ ਜਿਹੜੀ ਸਾਈਡ ਹੀ ਇੱਦਾਂ ਦੀ ਹੈ ਅਤੇ ਜਦੋਂ ਬੰਦਾ ਚੜ੍ਹਦਾ, ਚੜ੍ਹਾਈ ਕਰਦਾ ਇੱਕਦਮ, ਤਾਂ ਫਿਰ ਡਿੱਗਦਾ ਤਾਂ ਗ੍ਰਾਫ ਥੱਲੇ ਨੂੰ ਹੀ ਗਿਰਦਾ, ਕਿਉਂਕਿ time is not predictable, it is not same, it will change. ਕਿਸੇ ਦੀ ਜ਼ਿਆਦਾ ਚੜ੍ਹਾਈ ਹੈ, ਕਿਸੇ ਦੀ ਘੱਟ ਚੜ੍ਹਾਈ ਹੈ। ਉਹ ਫੁਕਰੀਆਂ ਬੰਦੇ ਇੱਦਾਂ ਕਾਲਰ ਚੱਕ ਕੇ ਬੋਲਣ ਦਾ ਕੋਈ ਫਾਇਦਾ ਨਹੀਂ ਕਿ ਬਾਈ ਖੜ੍ਹੇ ਆ ਸਾਡੇ ਸਪੋਰਟ 'ਚ, ਨਸ਼ਾ ਕਰਕੇ ਖੜ੍ਹੇ ਆ। ਜਿੱਦਣ ਤੁਸੀਂ ਅਰਥੀਆਂ 'ਤੇ ਚੜ੍ਹ ਕੇ ਜਾਣਾ, ਉੱਦਣ ਤਾਂ ਅਸਥੀਆਂ ਵੀ ਨਹੀਂ ਮਿਲਣੀਆਂ। ਤਾਂ ਫਿਰ ਕਿਸ ਚੀਜ਼ ਦੀ ਫੁਕਰੀ ਬਣਤੀ ਹੈ ਯਾਰ ਇਹ? ਕਿਸ ਚੀਜ਼ ਦਾ ਇੰਨਾ ਘਮੰਡ ਹੈ? ਕਿਉਂ ਬਾਈ? ਸੋਚੋ, ਕੁਛ ਅੱਛਾ ਕਰੋ, ਇੱਕ ਅੱਛਾ ਮੈਸੇਜ ਦਿਓ ਆਪਣੇ ਨਵੇਂ ਆਉਣ ਵਾਲੇ ਬੱਚਿਆਂ ਨੂੰ, ਕੁਛ ਨਵਾਂ ਸਿਖਾਓ ਆਪਣੀ ਨਵੀਂ ਪੀੜ੍ਹੀ ਨੂੰ ਕਿ ਹਾਂ, ਅਸੀਂ ਇਹ ਹਾਂ, ਅਸੀਂ ਫਲਾਣੇ ਹਾਂ। ਉਹ ਇੱਕ ਸਟੈਂਡਰਡ ਮੇਨਟੇਨ ਕਰੋ, ਉਹ ਚੀਜ਼ ਸਿਖਾਓ ਦੁਨੀਆ ਨੂੰ, ਦਿਖਾਓ। ਇਹ ਨਾ ਦਿਖਾਓ ਕਿ ਅਸੀਂ ਇੱਦਾਂ ਵਾਂ। ਤੁਹਾਨੂੰ ਕੁਛ ਵੀ ਕਰਨ ਨੂੰ ਮਨ੍ਹਾ ਨਹੀਂ ਕਰ ਰਹੀ, ਬਸ ਸਿਰਫ ਇੰਨਾ ਕਹਿ ਰਹੀ ਹਾਂ ਕਿ ਜੋ ਗੰਦ ਹੈ ਉਹ ਗੰਦ ਨੂੰ ਬੰਦ ਕਰਕੇ ਕੁਝ ਅੱਛਾ ਦਿਖਾਓ, ਦੁਨੀਆ ਅੱਛਾ ਦੇਖੇਗੀ। ਅੱਕ ਗਏ ਹਾਂ ਦੇਖ ਦੇਖ ਕੇ। ਇੱਕ ਗੁਰਜੰਟ ਸੀਗਾ, ਉਹ ਗੁਰਜੰਟ ਬੰਦ ਹੋਇਆ ਤਾਂ ਹਜ਼ਾਰਾਂ ਗੁਰਜੰਟ ਦਿਖ ਰਹੇ ਆਸ ਪਾਸ। ਪੰਜ ਸੱਤ ਬੰਦੇ, ਉਹੀ ਚੀਜ਼ਾਂ, ਉਹੀ ਚੀਜ਼ਾਂ, ਉਹੀ ਚੀਜ਼ਾਂ। ਨੱਚਣ ਗਾਣ ਵਾਲਿਆਂ ਨੂੰ ਮਰਾਸੀ ਦੱਸਤਾ, ਆਰਟਿਸਟਾਂ ਨੂੰ ਮਰਾਸੀ ਦੱਸਤਾ, ਹੈਂ, ਸਾਰਾ ਕੁਛ ਦੱਸਤਾ, ਮੋਡਲਾਂ ਨੂੰ ਪ੍ਰੋਸਟੀਟਿਊਟ ਦੱਸਤਾ। ਅਰੇ ਜਦੋਂ ਉਹਨਾਂ ਦੇ ਕੋਲ ਖੜ੍ਹੇ ਹੋ ਕੇ ਦੇਖੋ ਤਾਂ ਸਹੀ, ਅਗਲੀਆਂ ਕੰਮ ਕੀ ਕਰਦੀਆਂ, ਕਿਉਂ ਕਰਦੀਆਂ, ਕਿੱਦਾਂ ਕਰੀਦਾ, ਇੱਜ਼ਤ ਹੁੰਦੀ ਹੈ ਕਿਸੇ ਚੀਜ਼ ਦੀ। ਹਾਂ, ਕਿਉਂ ਕਰਦੇ ਹੋ ਯਾਰ ਇੱਦਾਂ? ਪਲੀਜ਼ ਨਾ ਕਰੋ। ਇਹ ਗੰਦ ਹੈ, ਗੰਦ, ਇਸ ਗੰਦ ਨੂੰ ਬੰਦ ਕਰ ਦਿਓ।